ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹਿ।
ਬੋਲੇ ਸੋ ਨਿਹਾਲ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾਂ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਪਾਤਸ਼ਾਹੀ ਛੇਵੀਂ ਅਤੇ ਦਸਵੀਂ ਵਿਖੇ ਖੂਨਦਾਨ ਕੈਂਪ ਲਾਇਆ ਗਿਆ। ਇਹ ਖੂਨਦਾਨ ਕੈਂਪ ਯੰਗ ਸਿੱਖ ਫੈਡਰੇਸ਼ਨ ਧਰਮ ਪ੍ਰਚਾਰ ਜੱਥਾ ਚਕਰ ਅਤੇ NRI ਵੀਰ ਅਤੇ ਗ੍ਰਾਮ ਪੰਚਾਇਤ ਚਕਰ ਦੇ ਸਹਿਯੋਗ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਲਾਇਆ ਗਿਆ। ਇਸ ਦਾ ਉਦਘਾਟਨ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਕੀਤਾ ਗਿਆ। ਕੈਂਪ ਵਿੱਚ 125 ਤੋਂ ਵੱਧ ਨੌਜਵਾਨਾਂ ਨੇ ਖੂਨਦਾਨ ਕੀਤਾ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਅੱਜ ਆਪਾਂ ਬਲੱਡ ਡੋਨੇਟ ਕੈਂਪ ਲਾਇਆਗਾ ਤੇ ਜਿਹਨੇ ਖੂਨਦਾਨ ਕਰਨਾ ਨੌਜਵਾਨ ਨੇ ਪਹਿਲਾਂ, ਜੇ ਕਿਸੇ ਨੇ ਮੈਂਬਰ ਪੰਚਾਇਤ ਨੇ ਜਾਂ ਕਿਸੇ ਨੇ ਹੋਰ ਕਰਨਾ, ਕਿਰਪਾ ਕਰਕੇ ਤਾਂ ਨਾਮ ਉੱਥੇ ਨੋਟ ਕਰਵਾ ਦਿਓ, ਆਪਾਂ ਨਾਲ ਇੱਕ ਫੋਟੋ ਲੈਣੀ ਆ ਸਾਰਿਆਂ ਨੇ ਮਤਲਬ। ਤੇ ਦੂਜੀ ਬੇਨਤੀ ਇਹ ਆ, ਇੱਕ ਆਪਾਂ ਬੂਟੇ ਲਿਆਂਦੇ ਆ 400, ਡਾਕਟਰ ਦਰਬਾਰ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ 400 ਬੂਟਾ ਫੈਡਰੇਸ਼ਨ ਨੂੰ ਦਿੱਤਾ ਗਿਆ ਗਾ, ਕਿਉਂਕਿ ਇਹ ਪਿੰਡ ਦੇ ਵਿੱਚ ਜੇ ਕਿਸੇ ਨੇ ਲੈ ਕੇ ਜਾਣਾ ਹੋਵੇ ਇਸ ਤੋਂ ਬਾਅਦ ਲਿਜਾ ਸਕਦੇ ਹੋ, ਜਿਹਦੇ 'ਚ ਫਲਦਾਰ ਵੀ ਆ, ਟਾਹਲੀਆਂ ਨੇ, ਅਮਰੂਦ, ਹੋਰ ਅਨੇਕਾਂ ਤਰ੍ਹਾਂ ਦੇ ਬੂਟੇ ਨੇ, ਜੇ ਲੈ ਕੇ ਜਾਣੇ ਤੁਸੀਂ ਲਿਜਾ ਸਕਦੇ ਹੋ। ਸਾਡਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਵਿੱਚ ਕੈਂਪ ਲਾਉਣਾ, ਇਹਦਾ ਮਕਸਦ ਇੱਕ ਤਾਂ ਸ਼ਹੀਦੀ ਸ਼ਤਾਬਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਨੰਦਪੁਰ ਸਾਹਿਬ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੀ ਆ ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ।
ਕਮੇਟੀ ਦਾ, ਫੈਡਰੇਸ਼ਨ ਦਾ, ਸਮੂਹ ਗ੍ਰਾਮ ਪੰਚਾਇਤ ਦਾ, ਜੋ ਸਹਿਯੋਗ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ
ਅੱਜ ਜਿੰਨੇ ਦਾਨ ਕਰਨ ਆਏ ਨੇ, ਜਿਹੜੇ ਕਰ ਚੁੱਕੇ ਨੇ, ਉਹ ਕਹਿੰਦੇ ਮੈਂ ਕੀਤਾ, ਉਹਨਾਂ ਦੇ ਪੱਲੇ ਕੁਛ ਨਹੀਂ। ਮੈਂ ਮਾਫੀ ਮੰਗਣ ਲੱਗਿਆ ਸੰਗਤ ਤੋਂ, ਇਹ ਗੁਰੂ ਦਾ ਉਪਦੇਸ਼ ਆ। ਨਾ ਮੈਂ ਸੇਵਾ ਕਰਦਾ, ਨਾ ਮੇਰੇ ਪੱਲੇ ਕੁਛ ਹੈਗਾ ਜੇ।
ਫੈਡਰੇਸ਼ਨ ਵੱਲੋਂ 400 ਤੋਂ ਵੱਧ ਬੂਟੇ ਵੰਡੇ ਗਏ। ਸਮੁੱਚੀ ਸੰਗਤ ਨੇ ਹਾਜ਼ਰੀ ਲਵਾਈ ਅਤੇ ਜਿਨ੍ਹਾਂ ਨੌਜਵਾਨਾਂ ਨੇ ਖੂਨਦਾਨ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।